ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dhan Dhan Baba Deep Singh Ji ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਖਾਲਸਾ ਜੀ, ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਜਾ ਕੇ dhan dhan baba deep singh ji ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ dhan dhan baba deep singh ji ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਆਓ ਅੱਜ ਦੇ ਇਸ ਕਥਾ ਵਿਚਾਰ ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਸੇਠ ਰਿਹਾ ਕਰਦਾ ਸੀ। ਕਹਿੰਦੇ ਉਹ ਬਹੁਤ ਹੀ ਧਰਮਾਤਮਾ ਤੇ ਪਰਮਾਤਮਾ ਦਾ ਨਾਮ ਜਪਣ ਵਾਲਾ ਸੀ। ਕਹਿੰਦੇ ਉਹਦੇ ਘਰ ਵਿੱਚ ਇੱਕ ਧੀ ਨੇ ਜਨਮ ਲਿਆ। ਕਹਿੰਦੇ ਧੀ ਵੀ ਬੜੇ ਗੁਣਾਂ ਵਾਲੀ ਹੋਈ। ਕਹਿੰਦੇ ਜਿਵੇਂ ਜਿਵੇਂ ਵੱਡੀ ਹੋਣ ਲੱਗੀ, ਉਵੇਂ ਉਵੇਂ ਗੁਣਾਂ ਦੀ ਧਾਰਨੀ, ਉਵੇਂ ਉਵੇਂ ਤਿੱਖਣ ਬੁੱਧੀ ਵਾਲੀ ਸੀ। ਕਹਿੰਦੇ ਸੇਠ ਦੇ ਨਾਲ ਦੇ ਨਗਰ ਦੇ ਵਿੱਚ ਇੱਕ ਧਨੀ ਸੇਠ ਦੇ ਘਰ ਆਪਣੀ ਧੀ ਦਾ ਵਿਆਹ ਕਰ ਦਿੱਤਾ। ਕਹਿੰਦੇ ਉਹ ਧਨੀ ਸੇਠ ਦੀ ਇੱਕ ਕਮੀ ਸੀ, ਉਹ ਬੜਾ ਜ਼ਿਆਦਾ ਕੰਜੂਸ ਸੀ। ਕਹਿੰਦੇ ਧੀ ਜਦੋਂ ਉਹਦੇ ਘਰ ਗਈ, ਕਹਿੰਦੇ ਕੁਝ ਹੀ ਦਿਨਾਂ ਵਿੱਚ ਧੀ ਨੇ ਆਪਣੇ ਸੁਭਾਅ ਤੇ ਆਪਣੇ ਗੁਣਾਂ ਦੇ ਨਾਲ ਸਾਰਿਆਂ ਦਾ ਮਨ ਮੋਹ ਲਿਆ। ਕਹਿੰਦੇ ਇੱਕ ਦਿਨ ਕੀ ਹੋਇਆ, ਕਹਿੰਦੇ ਸੇਠ ਆਪਣੇ ਘਰ ਸੀ। ਕਹਿੰਦੇ ਇੱਕ ਦਿਨ ਬੂਹੇ ਅੱਗੇ ਕੋਈ ਸੰਤ ਫਕੀਰ ਮੰਗਣ ਲਈ ਆਉਂਦਾ। ਕਹਿੰਦੇ ਉਹ ਨਾ ਰੋਟੀ ਲੈ ਕੇ ਸੰਤ ਫਕੀਰ ਦੇ ਕੋਲ ਆਈ। ਕਹਿੰਦੇ ਜਿਹੜਾ ਸੰਤ ਫਕੀਰ ਬਣਿਆ ਹੋਇਆ ਸੀ, ਕਹਿੰਦੇ ਉਹ ਥੋੜ੍ਹੀ ਜਿਹੀ ਉਮਰ ਦਾ ਸੀ। ਕਹਿੰਦੇ ਜਦੋਂ ਉਹ ਕੋਲ ਗਈ ਤਾਂ ਉਹਨੇ ਕਿਹਾ, ਪ੍ਰਸ਼ਾਦਾ ਬੇਹਾ ਹੈ ਜਾਂ ਤਾਜ਼ਾ? ਕਹਿੰਦੀ, ਬੇਹਾ ਪ੍ਰਸ਼ਾਦਾ ਲੈ ਕੇ ਆਈ ਹਾਂ। ਕਹਿੰਦੀ ਜਿਹੜੇ ਉਹ ਸੰਤ ਫਕੀਰ ਸਨ, ਉਸ ਨੇ ਉਸ ਤੋਂ ਬਾਅਦ ਕਿਹਾ ਕਿ ਜਿਹੜਾ ਹੈ ਉਹ ਮੇਰੀ ਝੋਲੀ ਪਾ ਦੇ। ਉਹ ਕਹਿੰਦੀ, ਤੈਨੂੰ ਇੰਨੀ ਕਾਹਦੀ ਕਾਹਲੀ ਹੈ? ਉਹ ਕਹਿੰਦਾ, ਮੈਨੂੰ ਡਰ ਲੱਗਦਾ ਪਿਆ। ਜਦੋਂ ਇਹ ਸਾਰੀ ਗੱਲਬਾਤ ਉਸ ਸੇਠ ਨੇ ਸੁਣੀ ਤਾਂ ਉਹ ਹੈਰਾਨੀ ਦੀ ਹੱਦ ਨਾ ਰਹੀ। ਕਹਿੰਦੀ, ਇੱਕ ਤੇ ਜਿਹੜੀ ਮੇਰੀ ਨੂੰਹ, ਉਹ ਕਹਿੰਦੀ ਮੈਂ ਬੇਹਾ ਪ੍ਰਸ਼ਾਦਾ ਲੈ ਕੇ ਆਈ ਹਾਂ, ਕਿ ਅਸੀਂ ਬੇਹਾ ਪ੍ਰਸ਼ਾਦਾ ਹੀ ਖਾਂਦੇ ਹਾਂ, ਪਰ ਮੇਰੇ ਘਰ ਤਾਂ ਤਿੰਨੋਂ ਸਮੇਂ ਤਾਂ ਤਾਜ਼ਾ ਪ੍ਰਸ਼ਾਦਾ ਬਣਦਾ, ਤੇ ਉਹ ਸੰਤ ਫਕੀਰ ਲੋਕਾਂ ਨੂੰ ਕੀ ਕਹੇਗਾ ਜਾ ਕੇ ਕਿ ਇੰਨਾ ਵੱਡਾ ਸੇਠ ਕਿ ਉਹਦੇ ਘਰ ਬੇਹਾ ਪ੍ਰਸ਼ਾਦਾ ਬਣਦਾ, ਮੇਰੀ ਜਿਹੜੀ ਇਹ ਨੂੰਹ ਹੈ ਇਹ ਤਾਂ ਬੜਾ ਝੂਠ ਬੋਲਦੀ ਹੈ। ਦੂਸਰਾ ਉਸਨੇ ਕਿਹਾ ਕਿ ਇਹ ਭੱਜ ਭੱਜ ਆ ਕੇ ਐਵੇਂ ਕਿਉਂ ਕਿਹਾ ਕਿ ਤੈਨੂੰ ਐਡੀ ਕਾਹਲੀ ਸੀ? ਤਾਂ ਉਸਨੇ ਅੱਗੋਂ ਜਵਾਬ ਦਿੱਤਾ ਕਿ ਮੈਨੂੰ ਤਾਂ ਡਰ ਲੱਗਦਾ ਪਿਆ ਸੀ, ਇਹ ਜ਼ਰੂਰ ਇਸ ਨੂੰ ਪਹਿਲਾਂ ਤੋਂ ਜਾਣਦੀ ਹੈ ਤਾਂ ਇੱਥੇ ਖੜ੍ਹ ਕੇ ਇਹਦੇ ਨਾਲ ਗੱਲਾਂ ਕਰ ਰਹੀ ਹੈ। ਕਹਿੰਦੇ ਸੇਠ ਨੇ ਸੋਚਿਆ ਕਿ ਮੈਂ ਹੁਣ ਇੱਥੇ ਕੁਝ ਸਮਾਂ ਰੁਕ ਕੇ ਸਾਰੀ ਇਹਦੀ ਗੱਲਬਾਤ ਧਿਆਨ ਨਾਲ ਸੁਣਾਂਗਾ।
ਕਿ ਕਹਿੰਦੇ ਇੰਨੇ ਨੂੰ ਉਹ ਜਿਹੜਾ ਸੰਤ ਸੀ, ਉਸਨੇ ਕਿਹਾ, ਤੇਰੀ ਉਮਰ ਕਿੰਨੀ ਹੈ? ਕਹਿੰਦੀ, ਮੇਰੀ ਤਾਂ ਉਮਰ ਅਜੇ 9 ਕੁ ਸਾਲਾਂ ਦੀ ਹੈ। ਜਦੋਂ ਸੇਠ ਨੇ ਇਹ ਗੱਲ ਸੁਣੀ, ਉਹਦੀ ਹੋਰ ਹੈਰਾਨੀ ਦੀ ਹੱਦ ਨਾ ਰਹੀ। ਕਹਿੰਦੇ, ਲਗਭਗ ਇਸ ਦੀ ਉਮਰ ਇਸ ਦੇ ਨਾਲੋਂ 3 ਗੁਣਾ ਏ, ਪਰ ਇਸਨੇ ਆਪਣੀ ਉਮਰ ਇੰਨੀ ਘੱਟ ਕਿਉਂ ਦੱਸੀ ਹੈ? ਮੈਨੂੰ ਇਸ ਦੇ ਮਨ ਵਿੱਚ ਜ਼ਰੂਰ ਕੋਈ ਚੋਰ ਲੱਗਦਾ ਪਿਆ। ਕਹਿੰਦੇ ਇਸ ਤੋਂ ਬਾਅਦ ਉਸਨੇ ਕਿਹਾ, ਅੱਛਾ, ਤੇਰੀ ਜਿਹੜੀ ਸੱਸ ਆ ਉਸ ਦੀ ਉਮਰ ਕਿੰਨੀ ਹੈ? ਉਸਨੇ ਕਿਹਾ, ਉਹਦੀ ਉਮਰ 7 ਸਾਲ ਹੈ। ਹੁਣ ਸੇਠ ਦੀ ਹੈਰਾਨੀ ਦੀ ਹੱਦ ਨਾ ਰਹੀ। ਕਹਿੰਦੇ, ਆਪਣੇ ਤੋਂ ਘੱਟ ਉਮਰ ਦੀ ਸੱਸ ਦੱਸਦੀ ਹੈ, ਜਦ ਕਿ ਇਹਦੀ ਸੱਸ ਤਾਂ 60 ਸਾਲ ਦੀ ਹੈ। ਕਹਿੰਦੇ, ਅੱਛਾ, ਫਿਰ ਤੇਰੇ ਘਰ ਵਾਲੇ ਦੀ ਉਮਰ ਕਿੰਨੀ ਹੈ? ਉਹ ਕਹਿੰਦੀ, ਜੀ ਉਹਦੀ ਉਮਰ ਤਾਂ 3.5 ਕੁ ਸਾਲ ਦੀ ਹੈ। ਹੁਣ ਉਹ ਬੜਾ ਜ਼ਿਆਦਾ ਹੈਰਾਨ ਹੋਇਆ ਕਿ ਪਹਿਲਾਂ ਮੈਨੂੰ ਸਿਆਣੀ ਤੇ ਬੜੀ ਸਮਝਦਾਰ ਸਮਝਦਾ ਸੀ, ਪਰ ਇਹ ਤਾਂ ਬਹੁਤ ਹੀ ਕਮਲੀ ਨਿਕਲੀ ਹੈ। ਤੇ ਫਿਰ ਕਹਿੰਦਾ, ਤੇਰੇ ਸਹੁਰੇ ਸਾਹਿਬ ਦੀ ਕਿੰਨੀ ਉਮਰ ਹੈ? ਉਹ ਕਹਿੰਦੀ, ਜੀ ਉਹਨੇ ਤਾਂ ਅਜੇ ਜਨਮ ਹੀ ਨਹੀਂ ਲਿਆ। ਜਦੋਂ ਇਹ ਗੱਲ ਸੁਣੀ, ਉਹਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਇੰਨਾ ਕਹਿ ਕੇ ਉਹ ਸੰਤ ਫਕੀਰ ਉੱਥੋਂ ਚਲਿਆ ਗਿਆ। ਸੰਤ ਫਕੀਰ ਕਹਿੰਦੇ, ਤੇਰੀ ਬੇਹੀ ਰੋਟੀ ਦੇਣ ਲਈ ਬੜਾ ਧੰਨਵਾਦ, ਪਰ ਜਿੰਨੀ ਛੇਤੀ ਹੋ ਸਕੇ ਇਸ ਘਰ ਤੁਸੀਂ ਤਾਜ਼ੀ ਰੋਟੀ ਦਾ ਪ੍ਰਬੰਧ ਕਰ ਲਓ। ਇੰਨਾ ਕਹਿ ਕੇ ਸੰਤ ਫਕੀਰ ਚਲੇ ਗਏ। ਕਹਿੰਦੇ ਹੁਣ ਉਹਦੇ ਮਨ 'ਚ ਜਿਹੜੀਆਂ ਗੱਲਾਂ ਸਨ, ਉਹ ਬੜਾ ਘਰ ਕਰਨ ਲੱਗ ਪਈਆਂ। ਕਹਿੰਦਾ, ਮੈਂ ਕਿਹਾ ਮੇਰਾ ਇਕਲੌਤਾ ਪੁੱਤਰ ਸੀ, ਉਹਦੇ ਲਈ ਮੈਂ ਇੱਕ ਕਮਲੀ ਵਿਆਹ ਕੇ ਲਿਆਇਆ। ਜਿੰਨੀ ਛੇਤੀ ਆਪਣੇ ਪੁੱਤਰ ਦਾ ਇਸ ਤੋਂ ਛੁਟਕਾਰਾ ਦਿਵਾਵਾਂ, ਓਨਾ ਜ਼ਿਆਦਾ ਹੀ ਉਹਨੇ ਚੰਗਾ ਏ। ਉਹਨੇ ਨਾ ਉਸਦੇ ਮਾਂ-ਪਿਓ ਲਈ ਸੁਨੇਹਾ ਭੇਜ ਦਿੱਤਾ ਵੀ ਕੱਲ੍ਹ ਨੂੰ ਤੁਸੀਂ ਸਾਡੇ ਘਰ ਹਾਜ਼ਰ ਹੋ ਜਾਓ। ਕਹਿੰਦੇ ਉੱਧਰੋਂ ਨਗਰ ਦੇ ਜਿਹੜੇ 5 ਮੋਹਰੀ ਬੰਦੇ ਸਨ, ਉਹਨਾਂ ਨੂੰ ਆਪਣੇ ਘਰ ਲੈ ਆਇਆ। ਉਹਦੇ ਘਰ ਦੇ ਜਿਹੜੇ ਮੋਹਰੀ ਸੀ ਉਹ ਵੀ ਆ ਗਈ ਤੇ ਜਿਹੜੇ 5 ਬੰਦੇ ਮੋਹਰੀ ਸਨ ਉਹ ਵੀ ਉੱਥੇ ਆ ਗਏ। ਉਹਨਾਂ ਨੇ ਕਿਹਾ ਕਿ ਤੂੰ ਆਪਣੇ ਘਰ ਸਾਨੂੰ ਇੰਨੀ ਛੇਤੀ ਛੇਤੀ ਨਾਲ ਕਿਉਂ ਬੁਲਾਇਆ? ਉਸਨੇ ਕਿਹਾ, ਬੈਠੋ, ਤੁਹਾਨੂੰ ਮੈਂ ਆਰਾਮ ਨਾਲ ਸਾਰੀ ਗੱਲ ਦੱਸਾਂਗਾ, ਪਰ ਉਸ ਤੋਂ ਪਹਿਲਾਂ ਤੁਸੀਂ ਜੋ ਵੀ ਸਿੱਟਾ ਕੱਢੋਗੇ ਸੋਚ ਸਮਝ ਕੇ ਵਿਚਾਰ ਕੇ ਕਰਿਓ, ਕਿਉਂਕਿ ਮੈਂ ਇਸ ਇਲਾਕੇ ਦਾ ਧਨੀ ਸੇਠ ਹਾਂ, ਮੇਰਾ ਬੜਾ ਜ਼ਿਆਦਾ ਨਾਮ ਹੈ ਤੇ ਰੁਤਬਾ ਹੈ, ਇਹ ਗੱਲ ਇੱਥੇ ਹੀ ਰਵੇ। ਉਹ ਕਹਿੰਦੇ, ਕੋਈ ਨਾ। ਉਹ ਕਹਿੰਦਾ, ਇੱਥੇ ਮੈਂ ਤੁਹਾਨੂੰ ਆਪਣੀ ਨੂੰਹ ਬਾਰੇ ਗੱਲ ਕਰਨ ਲਈ ਲੈ ਕੇ ਆਇਆ ਤੇ ਤੁਸੀਂ ਉਸ ਦੇ ਬਾਰੇ ਫੈਸਲਾ ਕਰਿਓ। ਉਹ ਕਹਿੰਦੇ, ਕੋਈ ਨਾ। ਉਹਨੇ ਆਪਣੀ ਨੂੰਹ ਨੂੰ ਬਾਹਰ ਬੁਲਾਇਆ। ਉਹਦੀ ਨੂੰਹ ਨੇ ਬੜੇ ਸਤਿਕਾਰ ਨਾਲ ਕਿਤੇ ਉੱਥੇ ਬੈਠ ਗਈ। ਉਹ ਕਹਿੰਦਾ, ਧੀਏ, ਜੋ ਵੀ ਕੱਲ੍ਹ ਵਾਪਰਿਆ ਉਹ ਆਪਣੇ ਮੂੰਹੋਂ ਦੱਸ ਤੇ ਫਿਰ ਮੈਂ ਤੈਨੂੰ ਦੱਸਾਂਗਾ ਕਿ ਮੈਂ ਇਹਨਾਂ ਸਾਰਿਆਂ ਨੂੰ ਕਿਉਂ ਬੁਲਾਇਆ।
ਕਹਿੰਦੀ, ਪਿਤਾ ਜੀ, ਤੁਸੀਂ ਇਹਨਾਂ ਸਾਰਿਆਂ ਨੂੰ ਲੈ ਕੇ ਆਏ ਹੋ, ਤੁਸੀਂ ਸਾਰਿਆਂ ਨੂੰ ਇਕੱਠਾ ਕੀਤਾ, ਮੇਰੇ ਮਾਂ ਪਿਓ ਨੂੰ ਤੇ ਇਹਨਾਂ ਮੋਹਰੀ ਬੰਦਿਆਂ ਨੂੰ, ਫਿਰ ਤਾਂ ਪਹਿਲਾ ਹੱਕ ਤਾਂ ਤੁਹਾਡਾ ਹੀ ਬਣਦਾ ਵੀ ਤੁਸੀਂ ਇਹਨਾਂ ਸਭ ਨੂੰ ਇੱਥੇ ਕਿਉਂ ਇਕੱਠਾ ਕੀਤਾ ਤੇ ਕੱਲ੍ਹ ਜੋ ਵਾਪਰਿਆ, ਪਹਿਲਾਂ ਤਾਂ ਤੁਹਾਡਾ ਹੱਕ ਬਣਦਾ ਕਹਿਣ ਨੂੰ, ਤੁਸੀਂ ਸਾਰਿਆਂ ਨੂੰ ਇਕੱਠਾ ਕਰਕੇ ਲੈ ਕੇ ਆਏ ਹੋ, ਇਸ ਲਈ ਤੁਸੀਂ ਪਹਿਲਾਂ ਗੱਲ ਕਰੋ। ਤੇ ਸਾਰਿਆਂ ਨੇ ਇਹ ਗੱਲ ਸੁਣੀ ਤਾਂ ਉਹਨਾਂ ਨੇ ਕਿਹਾ ਕਿ ਕੁੜੀ ਠੀਕ ਕਹਿੰਦੀ ਹੈ, ਲੈ ਕੇ ਤਾਂ ਤੂੰ ਸਾਨੂੰ ਆਇਆ, ਜੇ ਤੂੰ ਆਪਣੇ ਮੂੰਹੋਂ ਗੱਲ ਦੱਸੇਂਗਾ ਤੇ ਜ਼ਿਆਦਾ ਚੰਗਾ ਹੋਵੇਗਾ। ਕਹਿੰਦਾ, ਠੀਕ ਹੈ। ਕਹਿੰਦੇ, ਫਿਰ ਐਵੇਂ ਆ ਕਿ ਮੈਨੂੰ ਗੱਲ ਕਰਨ ਲੱਗੇ ਸ਼ਰਮ ਜਿਹੀ ਆਉਂਦੀ ਹੈ, ਪਰ ਗੱਲ ਐਵੇਂ ਆ ਵੀ ਮੈਂ ਜੋ ਕਵਾਂਗਾ ਇਹ ਕਹੇ, ਜੇ ਉਹ ਗੱਲ ਸੱਚ ਹੈ ਤੇ ਉਹਦੇ 'ਚ ਹਾਮੀ ਭਰੇ। ਉਹਨੇ ਕਿਹਾ, ਪਿਤਾ ਜੀ, ਕੋਈ ਨਾ। ਉਹ ਕਹਿੰਦਾ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਬੜਾ ਜ਼ਿਆਦਾ ਧਨੀ ਹਾਂ, ਮੇਰੇ ਘਰ ਬਹੁਤ ਜ਼ਿਆਦਾ ਧਨ ਸੰਪਤੀ ਹੈ। ਕਹਿੰਦੇ, ਤੁਸੀਂ ਵੀ ਆਉਂਦੇ ਹੋ, ਕਦੇ ਐਸਾ ਹੋਇਆ ਕਿ ਤੁਸੀਂ ਕਦੇ ਬੇਹਾ ਪ੍ਰਸ਼ਾਦਾ ਖਾਧਾ ਹੋਵੇ ਸਾਡੇ ਘਰੋਂ? ਉਹਨਾਂ ਨੇ ਕਿਹਾ, ਨਹੀਂ ਜੀ, ਇੱਥੇ ਤਾਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਦੇ ਨੇ। ਫਿਰ ਧੀਏ, ਕੱਲ੍ਹ ਤੂੰ ਐਵੇਂ ਕਿਉਂ ਕਿਹਾ ਕਿ ਸਾਡੇ ਘਰ ਤਾਂ ਬੇਹਾ ਹੀ ਪ੍ਰਸਾਦਾ ਬਣਦਾ? ਕਹਿੰਦੀ, ਪਿਤਾ ਜੀ, ਇਹ ਮੈਂ ਗੱਲ ਕਹੀ ਹੈ, ਮੈਂ ਸਾਰਿਆਂ ਸਾਹਮਣੇ ਕਬੂਲ ਕਰਦੀ ਹਾਂ, ਪਰ ਇਹਦੇ ਨਾਲ ਮੈਂ ਤੁਹਾਨੂੰ ਕੁਝ ਦੱਸਣਾ ਵੀ ਚਾਹੁੰਦੀ ਹਾਂ। ਉਹਨਾਂ ਨੇ ਕਿਹਾ, ਦੱਸੋ। ਕਹਿੰਦੀ, ਪਿਤਾ ਜੀ, ਬੇਹਾ ਪ੍ਰਸਾਦਾ ਭਾਵ ਹੁਣ ਤੱਕ ਆਪਾਂ ਜੋ ਵੀ ਕਮਾਇਆ ਉਹਦਾ ਮੇਰੇ ਘਰ ਵਾਲੇ ਦਾ ਇਹਦੇ ਵਿੱਚ ਕੋਈ ਯੋਗਦਾਨ ਨਹੀਂ ਹੈਗਾ। ਤੁਸੀਂ ਉਹ ਕਦੇ ਵੀ ਹੱਟੀ ਜਾਂ ਦੁਕਾਨ 'ਤੇ ਕੰਮ ਨਹੀਂ ਕਰਨ ਦਿੰਦੇ, ਤੁਸੀਂ ਉਹ ਹਰ ਸਮੇਂ ਘਰ ਵਿੱਚ ਬਿਠਾਈ ਰੱਖਦੇ ਹੋ, ਤੁਸੀਂ ਉਹਨਾਂ ਨੂੰ ਹਰ ਸਮੇਂ ਘਰ ਵਿੱਚ ਬਿਠਾਈ ਰੱਖਦੇ ਹੋ, ਜੋ ਵੀ ਕੰਮ ਕਾਰ ਹੈ ਤੁਸੀਂ ਆਪ ਕਰਦੇ ਹੋ, ਇਸ ਕਰਕੇ ਇਸ ਦੇ ਵਿੱਚ ਸਾਡਾ ਤਾਂ ਕੁਝ ਵੀ ਨਹੀਂ ਹੈਗਾ। ਇਸ ਕਰਕੇ ਮੈਂ ਕਿਹਾ ਕਿ ਬੇਹਾ ਪ੍ਰਸ਼ਾਦਾ ਇਹਦੇ ਵਿੱਚ ਸਾਡੀ ਦਸਾਂ ਨੌਆਂ ਦੀ ਕਿਰਤ ਨਹੀਂ ਹੈਗੀ, ਅਸੀਂ ਤਾਂ ਤੁਹਾਡਾ ਦਿੱਤਾ ਖਾਂਦੇ ਹਾਂ, ਇਸ ਕਰਕੇ ਮੈਂ ਕਿਹਾ ਸੀ ਕਿ ਇਹ ਬੇਹਾ ਪ੍ਰਸਾਦਾ ਹੈ। ਤੇ ਸੰਤ ਫਕੀਰ ਨੇ ਜਾਣ ਲੱਗਿਆ ਕਿਹਾ ਕਿ ਇਸ ਲਈ ਕਿਹਾ ਵੀ ਜਿੰਨੀ ਛੇਤੀ ਹੋ ਸਕੇ ਤਾਜ਼ਾ ਪ੍ਰਸ਼ਾਦਾ ਬਣਾਓ, ਭਾਵ ਉਹ ਵੀ ਤੇਰਾ ਘਰ ਵਾਲਾ ਕੰਮ ਕਾਰਜ ਕਰਨ ਲੱਗ ਪਵੇ, ਜਿਸ ਦੇ ਨਾਲ ਤੁਹਾਡੇ ਘਰ ਹੋਰ ਧਨ ਸੰਪਤੀ ਆਵੇ। ਉਹ ਕਹਿੰਦੀ, ਜਦੋਂ ਕਿਸੇ ਦਾ ਘਰ ਵਾਲਾ ਕੰਮ ਕਾਜ ਕਰਦਾ ਨਾ, ਤੇ ਉਹਦੀ ਜਿਹੜੀ ਮਿਹਨਤ ਹੁੰਦੀ ਹੈ, ਕਹਿੰਦੇ ਉਹਦੇ ਨਾਲ ਇੱਜ਼ਤ ਸਤਿਕਾਰ ਉਹਦੀ ਪਤਨੀ ਦਾ ਵੀ ਵੱਧ ਹੁੰਦਾ। ਤਾਂ ਕਰਕੇ ਉਸਨੇ ਕਿਹਾ ਸੀ, ਇਸ ਲਈ ਮੈਂ ਕਿਹਾ ਸੀ ਕਿ ਇਹ ਬੇਹਾ ਪ੍ਰਸ਼ਾਦਾ। ਕਹਿੰਦੀ, ਅੱਛਾ, ਫਿਰ ਤੂੰ ਜਦੋਂ ਪ੍ਰਸ਼ਾਦਾ ਲੈ ਕੇ ਆਈ ਤੂੰ ਐਵੇਂ ਕਿਉਂ ਕਿਹਾ ਵੀ ਤੈਨੂੰ ਕਾਹਲੀ ਕਾਹਦੀ ਹੈ, ਤੇ ਉਹਨੇ ਤੈਨੂੰ ਅੱਗੋਂ ਕਿਹਾ ਕਿ ਮੈਨੂੰ ਡਰ ਲੱਗਦਾ ਪਿਆ?
ਇਹ ਭਾਵ ਕਿ ਤੁਹਾਡੇ ਦੋਵਾਂ ਦੇ ਮਨਾਂ 'ਚ ਕੋਈ ਨਾ ਕੋਈ ਚੋਰ ਹੈ। ਉਸਨੇ ਕਿਹਾ, ਪਿਤਾ ਜੀ, ਮੈਂ ਗੱਲ ਕਹੀ ਸੀ, ਪਰ ਜੇਕਰ ਤੁਸੀਂ ਧਿਆਨ ਦਿੱਤਾ ਹੋਵੇ ਤੇ ਜਿਹੜੇ ਸੰਤ ਫਕੀਰ ਆਪਣੇ ਦਰ 'ਤੇ ਆਏ ਸਨ, ਉਹਨਾਂ ਦੀ ਉਮਰ ਜ਼ਿਆਦਾ ਨਹੀਂ ਸੀ। ਕਹਿੰਦੇ, ਹਾਂ, ਇਹ ਤਾਂ ਗੱਲ ਹੈ, ਤਾਂ ਹੀ ਮੈਂ ਕਿਹਾ ਕਿ ਤੇਰੇ ਮਨ 'ਚ ਚੋਰ ਹੈ। ਉਹਨੇ ਕਿਹਾ, ਪਿਤਾ ਜੀ, ਜਦੋਂ ਉਹ ਆਪਣੇ ਦਰ 'ਤੇ ਆਏ ਸਨ, ਜਦੋਂ ਮੈਂ ਉਹਨਾਂ ਨੂੰ ਦੇਖਿਆ ਵੀ ਲੋਕ ਤਾਂ ਬੁਢਾਪੇ ਵਿੱਚ ਜਾ ਕੇ ਵਾਹਿਗੁਰੂ ਦਾ, ਪਰਮਾਤਮਾ ਦਾ ਨਾਮ ਲੈਂਦੇ ਨੇ, ਉਹ ਇੰਨੀ ਛੋਟੀ ਉਮਰ 'ਚ ਪਰਮਾਤਮਾ ਦਾ ਲੜ ਲੱਗ ਗਏ। ਮੈਂ ਇਸ ਕਰਕੇ ਕਿਹਾ ਸੀ ਵੀ ਤੈਨੂੰ ਇੰਨੀ ਕਾਹਦੀ ਕਾਹਲੀ ਹੈ? ਤੇ ਕਹਿੰਦੀ ਅੱਗੋਂ ਉਸਨੇ ਜਵਾਬ ਦਿੱਤਾ ਸੀ, ਮੈਨੂੰ ਡਰ ਲੱਗਦਾ ਹੈ। ਇਹਦਾ ਭਾਵ ਇਹ ਸੀ ਕਿ ਉਹਨੇ ਕਿਹਾ ਕਿ ਲੋਕ ਬੁਢਾਪੇ ਵਿੱਚ ਜਾ ਕੇ ਨਾਮ ਜਪਦੇ ਨੇ, ਕਿ ਮੈਂ ਬੜੀ ਛੋਟੀ ਉਮਰ ਦਿਆਂ ਨੂੰ ਅਕਾਲ ਚਲਾਣੇ ਕਰਦੇ ਦੇਖਿਆ, ਰੋਗੀ ਹੁੰਦੇ ਦੇਖਿਆ, ਗਰੀਬੀ ਦੇਖੀ ਹੈ, ਲੋਕਾਂ ਦੇ ਘਰ ਲੁੱਟਦੇ ਖਸੁੱਟਦੇ ਦੇਖੇ ਨੇ। ਇਸ ਕਰਕੇ ਮੈਂ ਦੁੱਖਾਂ ਦੇ ਜੰਜਾਲ ਤੋਂ ਦੂਰ ਹੋਣ ਲਈ ਉਹ ਪਰਮਾਤਮਾ ਦੇ ਲੇਖੇ ਲੱਗ ਗਿਆ। ਉਹਨੇ ਕਿਹਾ, ਮੈਨੂੰ ਡਰ ਲੱਗਦਾ ਸੀ ਇਹ ਸਭ ਤੋਂ, ਇਸ ਲਈ ਮੈਂ ਪਰਮਾਤਮਾ ਦੇ ਲੜ ਲੱਗ ਗਿਆ। ਜਦੋਂ ਇਹ ਸਾਰਿਆਂ ਨੇ ਗੱਲ ਸੁਣੀ ਤਾਂ ਸਾਰਿਆਂ ਨੇ ਕਿਹਾ, ਜਿਹੜੀ ਤੇਰੀ ਨੂੰਹ ਹੈ ਉਹ ਤਾਂ ਤਿੱਖਣ ਬੁੱਧੀ ਵਾਲੀ ਹੈ। ਉਹਨੇ ਕਿਹਾ, ਅਜੇ ਹੋਰ ਵੀ ਗੱਲਾਂ ਨੇ, ਸਿਰਫ ਇੱਥੇ ਨਹੀਂ। ਇਹਨੇ ਕਿਹਾ ਕਿ ਮੇਰੀ ਉਮਰ 9 ਸਾਲਾਂ ਦੀ ਹੈ, ਇਹਨੇ ਆਪਣੀ ਉਮਰ ਤੋਂ 3 ਗੁਣਾ ਘੱਟ ਉਮਰ ਕਿਉਂ ਦੱਸੀ? ਕਹਿੰਦੀ, ਪਿਤਾ ਜੀ, ਮੈਂ ਇਹ ਵੀ ਦੱਸੂੰਗੀ, ਤੁਹਾਡੀ ਉਮਰ ਵੀ ਦੱਸੂੰਗੀ। ਕਹਿੰਦੀ, ਪਿਤਾ ਜੀ, ਜਦੋਂ ਮੈਂ 9 ਸਾਲਾਂ ਦੀ ਸੀ ਪਹਿਲਾਂ ਇੱਕ ਜਗ੍ਹਾ 'ਤੇ ਸੰਤ ਫਕੀਰ ਬੈਠੇ ਸਨ। ਮੈਂ ਪਹਿਲਾਂ ਸਿਰਫ ਆਪਣੇ ਬਾਰੇ ਸੋਚਦੀ ਸੀ। ਉਸ ਸੰਤ ਫਕੀਰ ਦੀ ਕਥਾ ਕੀਰਤਨ ਸੁਣਨ ਤੋਂ ਬਾਅਦ ਮੈਨੂੰ ਇਹ ਗਿਆਨ ਹੋ ਗਿਆ ਕਿ ਜਦੋਂ ਆਪਾਂ ਕਿਸੇ ਦੂਜੇ ਦੀ ਮਦਦ ਕਰਦੇ ਹਾਂ, ਜੋ ਦਾਨ ਪੁੰਨ ਕਰਦੇ ਹਾਂ, ਉਹੀ ਆਪਣੀ ਉਮਰ ਲੇਖੇ ਜੋਖੇ ਲੱਗਦੀ ਹੈ। ਜਦੋਂ ਸਿਰਫ ਆਪਣੇ ਲਈ ਸੋਚਦੇ ਹਾਂ, ਉਹ ਉਮਰ ਤਾਂ ਆਪਣੀ ਸੁਆਹ ਹੋ ਜਾਂਦੀ ਹੈ। ਜਦੋਂ ਆਪਣਿਆਂ ਬਾਰੇ ਸੋਚਦੇ ਹਾਂ, ਆਪਣੇ ਲਈ ਕਮਾਉਂਦੇ ਹਾਂ, ਉਹ ਚੀਜ਼ ਤਾਂ ਮਿੱਟੀ ਹੋ ਜਾਂਦੀ ਹੈ। ਕਹਿੰਦੇ, ਤੁਹਾਨੂੰ ਯਾਦ ਹੋਵੇ, ਕਹਿੰਦੇ ਜਦੋਂ ਮਾਤਾ ਜੀ ਦਾ ਗੋਡਾ ਟੁੱਟ ਗਿਆ ਸੀ, ਗੋਡਾ ਟੁੱਟਣ ਤੋਂ ਬਾਅਦ ਕਹਿੰਦੇ ਆਪਣੇ ਘਰ ਇੱਕ ਸੰਤ ਫਕੀਰ ਆਏ ਸਨ। ਕਹਿੰਦੇ ਜਦੋਂ ਉਹਨਾਂ ਨੇ ਮਾਤਾ ਜੀ ਨੂੰ ਦੱਸਿਆ ਸੀ ਵੀ ਮਾਤਾ ਤੂੰ ਵਾਹਿਗੁਰੂ ਦੇ ਲੇਖੇ ਲੱਗ, ਜਦ ਮਾਤਾ ਨੂੰ ਕਰਮ ਕਰਨ ਲਈ ਕਿਹਾ ਤੇ ਮਾਤਾ ਉਸ ਤੋਂ ਬਾਅਦ ਪਰਮਾਤਮਾ ਦੇ ਲੇਖੇ ਲੱਗ ਗਏ। ਲਗਭਗ 7 ਸਾਲ ਹੋ ਗਏ ਮਾਤਾ ਜੀ ਉਹਨੂੰ ਰੋਜ਼ ਕਥਾ ਕੀਰਤਨ ਸੁਣਦੇ ਨੇ, ਆਪਣੇ ਹੱਥੀਂ ਪ੍ਰਸ਼ਾਦਾ ਪਕਾ ਕੇ ਰੋਜ਼ ਕਿਸੇ ਨੂੰ ਖਵਾਉਂਦੇ ਨੇ। ਜਿਸ ਕਾਰਨ ਮੈਂ ਕਿਹਾ ਕਿ ਉਹਨਾਂ ਦੀ ਉਮਰ 7 ਸਾਲ ਹੈ। ਕਹਿੰਦੀ ਮਾਤਾ ਜੀ ਦੇ ਕੁਝ ਸਮੇਂ ਪਹਿਲਾਂ ਰੋਜ਼ ਉਹਨਾਂ ਦਾ ਕਥਾ ਕੀਰਤਨ ਬਾਹਰ ਸੁਣਨ ਨੂੰ ਮਨ ਕਰਦਾ, ਜਿੱਥੇ ਸੰਗਤ ਬੈਠਦੀ ਹੈ। ਉਦੋਂ ਮਾਤਾ ਜੀ ਦੇ ਨਾਲ ਮੈਂ ਵੀ ਜਾਇਆ ਕਰਦੀ ਤੇ ਮਾਤਾ ਜੀ ਤੋਂ ਤੁਰਿਆ ਨਹੀਂ ਸੀ ਜਾਂਦਾ, ਸਹਾਰਾ ਦੇ ਕੇ ਮੈਂ ਤੇ ਮੇਰਾ ਘਰ ਵਾਲਾ ਲੈ ਕੇ ਜਾਂਦੇ ਸੀ। ਸਾਨੂੰ ਲਗਭਗ 3.5 ਸਾਲ ਹੋ ਗਏ ਨੇ ਇਕੱਠੇ ਜਾਂਦੇ ਨੂੰ, ਇਸ ਲਈ ਉਹ 3.5 ਸਾਲ ਮੇਰੇ ਘਰ ਵਾਲੇ ਦੀ ਉਮਰ ਹੈ। ਤੇ ਜੇ ਤੁਸੀਂ ਅਜੇ ਜਨਮ ਹੀ ਨਹੀਂ ਲਿਆ, ਕਿਉਂਕਿ ਤੁਸੀਂ ਕਦੇ ਦਾਨ ਪੁੰਨ ਹੀ ਨਹੀਂ ਕੀਤਾ, ਪਰਮਾਤਮਾ ਦਾ ਨਾਮ ਹੀ ਨਹੀਂ ਲਿਆ। ਉਹਨੇ ਕਿਹਾ, ਹਾਂ ਧੀਏ, ਸਾਰੀ ਉਮਰ ਤੁਹਾਡੇ ਲਈ ਕਮਾਉਂਦਾ ਰਿਹਾ, ਪਰ ਹੁਣ ਮੈਨੂੰ ਗਿਆਨ ਹੋ ਗਿਆ ਕਿ ਅਸਲ ਗਿਆਨ ਉਹੀ ਹੈ, ਅਸਲ ਕਮਾਈ ਉਹੀ ਹੈ ਜੋ ਦੂਜਿਆਂ ਦੇ ਲੇਖੇ ਲਾਈ ਜਾਵੇ। ਉਹਨੇ ਕਿਹਾ, ਠੀਕ ਹੈ। ਸਾਰੇ ਜਾਣੇ ਉਹਦੀ ਨੂੰਹ ਦੀ ਵਾਹ ਵਾਹ ਕਰਕੇ ਚਲੇ ਗਏ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਤੇ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।